Boutique ਤੁਸੀਂ ਬਹੁਤ ਦੇਖੇ ਹੋਣੇ, ਪਰ ਅੱਜ ਇੱਕ ਛੋਟੀ ਬੱਚੀ ਦਾ Boutique ਦਿਖਾਵਾਂ, ਜਿਹੜਾ ਇੱਕ ਛੋਟੀ ਬੱਚੀ ਦੇ ਨਾਂ ਤੇ ਆ, ਇਬਾਦਤ Boutique. ਆਪਾਂ ਆਏ ਸ਼ਹਿਰ Bareta ਦੇ ਵਿੱਚ ਤੇ ਇਹ Boutique ਮਤਲਬ ਘਰੇ ਕੀਤਾ ਗਿਆ, ਤਾਂ ਕਰਕੇ ਇੱਥੇ ਦੇ ਜਿਹੜੇ ਰੇਟ ਨੇ ਸਾਰੇ ਪੰਜਾਬ ਤੋਂ ਸਸਤੇ ਰੇਟ ਨੇ, ਕਿਉਂਕਿ ਇੱਥੇ ਮਤਲਬ ਕਿ ਜਿਹੜੇ ਸ਼ਹਿਰਾਂ ਦੇ ਖਰਚੇ ਹੁੰਦੇ ਆ ਉਹ ਨਹੀਂ ਪੈਂਦੇ, ਘਰ ਦੇ ਵਿੱਚ ਹੀ ਕੀਤਾ ਗਿਆ ਕੰਮ। ਕੁਆਲਿਟੀ ਕੱਲੀ ਕੱਲੀ ਚੀਜ਼ ਦੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੇ ਬਾਕੀ ਕਿਤੇ ਬੈਠੇ ਵੀ ਤੁਸੀਂ ਆਪਣਾ ਇਹ ਕੰਮ ਕਰਵਾ ਸਕਦੇ ਹੋ, ਆਨਲਾਈਨ ਭੇਜ ਕੇ ਜਾਂ ਬਾਹਰਲੀ ਕੰਟਰੀ ਦੇ ਵਿੱਚ ਬੈਠੇ ਵੀ ਤੁਸੀਂ ਆਪਣਾ ਕੰਮ ਕਰਵਾ ਸਕਦੇ ਹੋ। ਬਾਕੀ ਜਿਹੜੀ ਮਤਲਬ ਇਹ ਸੂਟਾਂ ਦੀ ਕੁਆਲਿਟੀ, ਕਿਹੜੇ ਕਿਹੜੇ ਵਰਕ ਹੈ, ਉਹ ਆਪਾਂ ਪੂਰੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਸਾਰੀ ਚੀਜ਼ਾਂ ਬਾਰੇ ਇਹਦੇ ਵਿੱਚ ਦੱਸਿਆ ਗਿਆ।
ਕਸਟਮਰ ਨੇ ਉਹਨਾਂ ਨੇ ਛੱਬੀ ਹਜ਼ਾਰ ਰੁਪਇਆ ਉਹਨਾਂ ਤੋਂ ਮੰਗਿਆ ਸੀਗਾ ਤੇ ਆਪਾਂ ਨੇ ਇਹ ਵਿਦ ਸਟਿਚਿੰਗ ਤੇਰਾਂ ਹਜ਼ਾਰ ਰੁਪਏ ਚ ਉਹਨਾਂ ਨੂੰ ਰੈਡੀ ਕਰਕੇ ਬਣੇ। ਇਹ ਵੀ ਖੱਦਰ ਤੇ ਹੱਥ ਦਾ ਤਿਆਰ ਕੀਤਾ ਹੋਇਆਗਾ। ਇਹ ਵੀ ਸ਼ਰਟ ਖੱਦਰ ਦੀ ਹੈ ਤੇ ਇਹਦੇ ਨਾਲ ਆਪਾਂ ਨੇ ਇਹ ਪੰਜਾਬੀ ਘੱਗਰਾ। ਇਸ ਤਰ੍ਹਾਂ ਦੀ ਤੁਸੀਂ ਕੋਈ ਵੀ ਆਈਟਮ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ ਔਨ ਆਰਡਰ ਤੇ ਸਾਡੇ ਕੋਲ ਇਹ ਤਿਆਰ ਵੀ ਮਿਲ ਜਾਂਦੀ। ਇਹ ਜੀ ਟ੍ਰੈਡੀਸ਼ਨਲ ਫੁਲਕਾਰੀ ਵਰਕ ਹੈਗਾ। ਇਹ ਹੱਥ ਦਾ ਕੱਢਿਆ ਹੋਇਆ ਬਾਗ ਆ, ਖੱਦਰ ਤੇ, ਪਿਓਰ ਖੱਦਰ ਤੇ ਕੀਤਾ ਹੈਗਾ। ਇਹ ਦੇਖੋ, ਆਪਣੇ ਖੁਦ ਦੇ ਕਾਰੀਗਰਾਂ ਵੱਲੋਂ ਤਿਆਰ ਕੀਤਾ ਗਿਆ ਹੈਗਾ। ਇਹਦੇ 'ਚ ਤੁਹਾਨੂੰ ਡਿਜ਼ਾਈਨ ਹੋਰ ਵੀ ਮਿਲ ਜਾਣਗੇ ਤੇ ਤੁਸੀਂ ਕਿਸੇ ਵੀ ਫੈਬਰਿਕ ਤੇ ਤਿਆਰ ਕਰਵਾ ਸਕਦੇ ਹੋ ਸਾਡੇ ਤੋਂ। ਜਿੱਦਾਂ ਦੇਖੋ, ਇਹ ਸ਼ਰਟਾਂ ਨੇਗੀਆਂ ਫੁਲਕਾਰੀ ਦੀਆਂ, ਆਪਾਂ ਨੇ ਇਹ ਆਪ ਤਿਆਰ ਕੀਤੀਆਂ ਹੋਈਆਂ ਨੇਗੇ। ਇਹ ਪਿਓਰ ਖਾਦੀ ਸਿਲਕ ਤੇ ਰੈਡੀ ਕੀਤਾ ਹੈਗਾ। ਦੇਖੋ, ਇਹ ਜਿੱਦਾਂ ਜਾਗੋ ਵਗੈਰਾ ਤੇ ਕੁੜੀਆਂ ਵੇਅਰ ਕਰਦੀਆਂ ਨੇ। ਇਹਦਾ ਇਹਦੇ ਆਪਣੇ ਕੋਲ ਹੋਰ ਵੀ ਡਿਜ਼ਾਈਨ ਅਵੇਲੇਬਲ ਨੇ। ਇਹਨੂੰ ਤੁਸੀਂ ਸਲਵਾਰ ਨਾਲ, ਘੱਗਰੇ ਨਾਲ, ਕਿਸੇ ਵੀ ਚੀਜ਼ ਨਾਲ ਪਾ ਸਕਦੇ ਹੋਗੇ। ਇਹ ਪਫ ਵਰਕ ਹੈਗਾ, ਪਫ ਮਸ਼ੀਨ ਦਾ ਵਰਕ ਹੈਗਾ। ਇਹ ਵੀ ਆਪਾਂ ਨੇ ਔਨ ਆਰਡਰ he ready ਕੀਤਾ ਹੈਗਾ। ਤੁਸੀਂ ਕੰਮ ਦੇਖੋ, ਮਤਲਬ ਇਹ ਆਪਣੇ ਕੋਲ ਸਾਰੇ ਆਪਣੀ ਖੁਦ ਦੀ ਕਸਟਮਾਈਜੇਸ਼ਨ ਹੈਗੀ। ਤੁਸੀਂ ਕਿਸੇ ਵੀ ਕੱਪੜੇ ਤੇ, ਕਿਸੇ ਵੀ ਡਿਜ਼ਾਈਨ ਤੇ ਸਾਡੇ ਕੋਲੋਂ ਤਿਆਰ ਕਰਾ ਸਕਦੇ ਹੋ। ਇਹ ਵੀ ਮਸ਼ੀਨ ਦਾ ਵਰਕ ਹੈ। ਇੱਕ ਆਪਣੇ ਕੋਲ ਆਰੀ ਦੇ ਕਾਰੀਗਰ ਵੀ ਨੇ। ਦੇਖੋ, ਇਹ ਆਰੀ ਦਾ ਵਰਕ। ਇਸ ਤੋਂ ਇਲਾਵਾ ਆਪਣੇ ਕੋਲੇ ਹੈਂਡ ਪੇਂਟਿੰਗ, ਇਹ ਵੀ suit ਆਪਾਂ ਆਪ ਹੀ ਤਿਆਰ ਕਰਦੇ ਆਂਗੇ। ਇਹ ਸ਼ਿਮਰ ਫੈਬਰਿਕ ਤੇ ਹੈਂਡ ਵਰਕ ਦਾ suit ਹੈ ਜੀ। ਆਪਣੇ ਕੋਲੇ ਸਾਰੇ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ। ਹੈਂਡ ਵਰਕ ਦਾ ਤੁਸੀਂ ਕੋਈ ਵੀ ਡਿਜ਼ਾਈਨ ਕਿਤੋਂ ਵੀ ਲੈ ਕੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਆਪਣਾ ਘਰੇ ਕੰਮ ਕਰਦੇ ਹੋਣ ਕਰਕੇ ਆਪਣੇ ਪ੍ਰਾਈਸ ਹੋਰ ਬੁਟੀਕਸ ਨਾਲੋਂ ਬਹੁਤ ਜ਼ਿਆਦਾ ਘੱਟ ਨੇਗੇ। ਤੋ ਜਿੱਦਾਂ ਤੁਸੀਂ ਇਹ ਵਾਲਾ suit ਦੇਖੋ, ਇਹ suit ਜਿਨ੍ਹਾਂ ਦਾ ਸਾਨੂੰ ਡਿਜ਼ਾਈਨ ਦਿੱਤਾ ਸੀਗਾ ਕਸਟਮਰ ਨੇ, ਉਹਨਾਂ ਨੇ ਛੱਬੀ ਹਜ਼ਾਰ ਰੁਪਇਆ ਉਹਨਾਂ ਤੋਂ ਮੰਗਿਆ ਸੀਗਾ ਤੇ ਆਪਾਂ ਨੇ ਇਹ ਵਿਦ ਸਟਿਚਿੰਗ ਤੇਰਾਂ ਹਜ਼ਾਰ ਰੁਪਏ ਚ ਉਹਨਾਂ ਨੂੰ ਰੈਡੀ ਕਰਕੇ ਦਿੱਤਾ ਹੈਗਾ। ਤੁਸੀਂ ਫਿਨਿਸ਼ਿੰਗ ਵਰਕ ਦੀ ਦੇਖ ਸਕਦੇ ਹੋਗੇ। ਇਹ ਆਪਾਂ ਨੇ ਉਹਨਾਂ ਨੂੰ ਵਿਦ ਸਟਿਚਿੰਗ ਦਿੱਤਾ ਹੈਗਾ।
ਉਹ suit ਬਾਰੇ ਵਿੱਚ ਹੀ ਬੋਲਦੇ।
ਤੇ ਜਿੱਦਾਂ ਫੁਲਕਾਰੀ ਵਾਲੇ ਵਰਕ ਦੇ suit ਹੈਗੇ, ਇਹ ਤੁਹਾਨੂੰ ਪਹਿਲਾਂ ਦਿਖਾਇਆ ਆਪਾਂ ਨੇ ਇਹ ਵਾਲਾ। ਇਹ ਡਿਜ਼ਾਈਨ ਜਿਨ੍ਹਾਂ ਦਾ ਹੈਗਾ ਸੀਗਾ, ਮਤਲਬ ਉਹਨਾਂ ਨੇ ਪੰਤਾਲੀ ਹਜ਼ਾਰ ਰੁਪਇਆ ਕਸਟਮਰ ਤੋਂ ਮੰਗਿਆ ਸੀ। ਆਪਾਂ ਨੇ ਇਹ ਵਿਦ ਸਟਿਚਿੰਗ ਇਹ ਵੀ ਸਾਢੇ ਬਾਰਾਂ ਹਜ਼ਾਰ ਰੁਪਏ ਚ ਉਹਨਾਂ ਨੂੰ ਰੈਡੀ ਕਰਕੇ ਦਿੱਤਾ ਗਾ। ਇਹ ਵੀ ਹੈਂਡ ਵਰਕ ਦਾ ਪੀਸ ਹੈ, ਬਹੁਤ ਪਿਆਰਾ ਬਣਿਆ ਹੋਇਆ। ਇਹ ਵੀ ਸ਼ਿਮਰ ਤੇ ਹੈ। ਇਹ ਤੁਸੀਂ ਕਿਸੇ ਵੀ ਮਤਲਬ ਫੈਬਰਿਕ ਤੇ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਇਹ ਦਬਕੇ ਦਾ ਕੰਮ ਹੈਗਾ। ਕੰਮ ਦੀ ਕਲੀਅਰਿਟੀ ਤੁਸੀਂ ਦੇਖ ਸਕਦੇ ਹੋਗੇ।
ਇਹ ਵੀ ਹੈਂਡ ਵਰਕ ਦਾ suit ਹੈਗਾ, ਪੀਸ ਹੈ। ਇਹ ਭੈਣ ਨੇ ਸਾਨੂੰ ਆਸਟ੍ਰੇਲੀਆ ਤੋਂ ਆਨਲਾਈਨ ਆਰਡਰ ਕੀਤੇ ਸੀਗੇ suit, ਇਹ ਉਹਨਾਂ ਦਾ ਕੰਮ ਅੱਜ ਬਣ ਕੇ ਜਾਣਾ ਹੈ। ਦੇਖੋ, ਇਹ ਵੀ ਦਬਕੇ ਦਾ ਬਣਿਆ ਹੋਇਆ ਕੰਮ ਹੈ। ਆਪਣੇ ਕੋਲੇ ਆਰੀ ਤੇ ਹੈਂਡ ਦਾ ਕੰਮ ਵੀ, ਜਿਵੇਂ ਕਿਸੇ ਨੇ ਘੱਟ ਕਰਨਾ ਹੁੰਦਾਗਾ ਖਰਚਾ, ਆਰੀ ਦੇ ਨਾਲ ਆਪਾਂ ਹੈਂਡ ਦਾ ਵਰਕ ਰੈਡੀ ਕਰਕੇ ਦਿੰਨੇ ਆ। ਇਹ ਆਰੀ ਵਰਕ ਦੇ ਵਿੱਚ ਆਪਾਂ ਨੇ ਹੈਂਡ ਵਰਕ ਤਿਆਰ ਕੀਤਾ ਹੋਇਆ ਹੈ। ਇਹ ਮਤਲਬ ਕਾਸਟ ਬਹੁਤ ਘੱਟ ਪੈ ਜਾਂਦੀ ਹੈ ਤੇ ਲੁੱਕ ਹੈਂਡ ਵਰਕ ਵਾਲੀ ਹੀ ਆਉਂਦੀ ਹੈ ਇਹਦੇ ਵਿੱਚੋਂ। ਤੇ ਆਪਣੇ ਕੋਲ ਇੱਕ ਇਹ ਵਾਲਾ ਵਰਕ ਅੱਜ ਕੱਲ ਬਹੁਤ ਚੱਲ ਰਿਹਾ, ਥ੍ਰੈਡ ਵਰਕ। ਦੇਖੋ, ਇਹ ਨੀਡਲ ਦਾ ਵਰਕ ਹੈ, ਇਹ ਵੀ ਹੱਥ ਦਾ ਕੰਮ ਹੈਗਾ ਸਾਰਾ। ਇਹ ਵੀ ਤੁਸੀਂ ਕਾਟਨ ਤੇ ਬਣਿਆ ਹੋਇਆ ਹੈਗਾ। ਅੱਜ ਕੱਲ ਦੇ ਮੌਸਮ ਦੇ ਮਤਲਬ ਹਿਸਾਬ ਨਾਲ ਤੁਸੀਂ ਇਹਦੇ ਡਿਜ਼ਾਈਨ ਵੀ ਸਾਡੇ ਤੋਂ ਕੋਈ ਵੀ ਡਿਜ਼ਾਈਨ ਤਿਆਰ ਕਰਾ ਸਕਦੇ ਹੋ। ਇਹਦੇ ਵੀ ਬਹੁਤ ਤਰ੍ਹਾਂ ਦੇ ਡਿਜ਼ਾਈਨ। ਇਹ ਸ਼ੇਡੋ ਵਰਕ ਹੈਗਾ, ਇਹ ਸਾਰਾ ਹੱਥਾਂ ਨਾਲ ਕੰਮ ਹੁੰਦਾ ਹੈਗਾ। ਇਹ ਆਪਣੀਆਂ ਭੈਣਾਂ ਉਹ ਅਸੀਂ ਕੰਮ ਮਤਲਬ ਆਪਣਾ ਕੰਮ ਇਸ ਕਰਕੇ ਸਸਤਾ ਹੈਗਾ, ਜੋ ਭੈਣਾਂ ਘਰੋਂ ਕੰਮ ਕਰਦੀਆਂ ਨੇ ਅਸੀਂ ਉਹਨਾਂ ਤੋਂ ਕੰਮ ਕਰਾਉਂਦੇ ਹਾਂ, ਨਾਲੇ ਤਾਂ ਉਹਨਾਂ ਨੂੰ ਕੰਮ ਮਿਲਦਾ ਗਾ ਤੇ ਕਸਟਮਰ ਤੱਕ ਵੀ ਬਹੁਤ ਘੱਟ ਕੋਸਟ ਤੇ ਪਹੁੰਚਦਾ ਗਾ ਇਹ ਕੰਮ। ਤੇ ਇਸ ਕਰਕੇ ਆਪਾਂ ਸਾਨੂੰ ਵੀ ਇੱਕ ਵਾਰ ਜ਼ਰੂਰ ਸਾਡੇ ਤੋਂ ਕੰਮ ਕਰਵਾ ਕੇ ਦੇਖੋ ਤੇ ਤੁਸੀਂ ਸਾਡਾ ਕੰਮ ਚੈੱਕ ਕਰ ਸਕਦੇ ਹੋਗੇ। ਇਹ ਆਪਣੇ ਕੋਲੇ ਮਸ਼ੀਨ ਕਾਟਨ ਦੇ suit ਹੈਗੇ। ਦੇਖੋ, ਇਹ ਇਸ ਮੌਸਮ ਦੇ ਹਿਸਾਬ ਨਾਲ ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਕੰਮ ਜਿਵੇਂ ਕਿਸੇ ਵੀ ਫੈਬਰਿਕ ਤੇ ਸਾਡੇ ਤੋਂ ਕਰਵਾ ਸਕਦੇ ਹੋ। ਹਾਂਜੀ, ਆਪਣਾ ਐਡਰੈਸ ਹੈਗਾ ਗਾ, ਜੇ ਕਿਸੇ ਭੈਣ ਨੇ ਭਰਾ ਨੇ ਵਿਜ਼ਿਟ ਕਰਨਾ ਹੈਗਾ, ਕੁੱਲਰੀਆਂ ਰੋਡ, ਨੇੜੇ ਬੀਬੜੀਆਂ ਵਾਲਾ ਮੰਦਿਰ, Bareta, ਜ਼ਿਲ੍ਹਾ Mansa. ਤੇ ਆਪਣਾ ਮੋਬਾਈਲ ਨੰਬਰ ਤੁਹਾਨੂੰ ਅਸੀਂ ਇੱਥੇ ਸ਼ੋਅ ਕਰ ਦਾਂਗੇ, ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਵੀ ਕਰ ਸਕਦੇ ਹੋਗੇ। ਆਪਣੀ shipping world wide world wide shipping ਹੈ, ਤੁਸੀਂ ਕਿਤੇ ਵੀ ਸਾਡੇ ਤੋਂ ਮਤਲਬ ਆਰਡਰ ਕਰਕੇ suit ਇਹ ਮੰਗਵਾ ਸਕਦੇ।